ਆ ਸਾਡੇ ਮਾਛੀਵਾੜਾ ਲਿੰਕ ਨਵਾਂ ਸੂਆ ਬਣਿਆ ਆ। ਠੇਕਾ ਵੀ ਪਤਾ ਨਹੀਂ ਕਿਹੋ ਕਿਹੋ ਜਿਹੇ ਠੇਕੇਦਾਰਾਂ ਨੂੰ ਦੇ ਦਿੰਦੇ ਆ ਵੀ ਆ ਐਡਾ ਉੱਚਾ ਪੁਲ ਬਣਾ ਦਿੱਤਾ ਵੀ ਤਾਂ ਰੱਬ ਨੂੰ ਹੱਥ ਲਾਉਣਾ। ਤੇ ਆਹ ਸੜਕ ਵੇਖੋ ਕਿੱਡੀ ਨੀਵੀਂ ਆ ਤੇ ਪੁਲ ਵੇਖੋ ਕਿੱਡਾ ਉੱਚਾ। ਹੁਣ ਇੱਥੇ ਕੱਲ ਮੀਂਹ ਪਿਆ ਏ ਤੇ ਇੰਨੇ ਲੋਕ ਖਰਾਬ ਹੋਏ ਆ। ਜੇ ਕੋਈ ਛੋਟੇ ਹਾਥੀ ਵਾਲਾ ਆਉਂਦਾ, ਉਹ ਨਹੀਂ ਲੈ ਕੇ ਚੜ੍ਹਦਾ, ਸਲਿੱਪ ਕੱਢੀ ਜਾਂਦਾ। ਤੇ ਜੇ ਕੋਈ ਵਿਚਾਰਾ, ਕੱਲ ਇੱਕ ਬਜ਼ੁਰਗ ਸਕੂਟਰੀ ਤੇ ਲ- ਲੰਘਣ ਲੱਗਾ, ਗਾਂਹ ਕਿਤੇ ਚੱਲਿਆ ਸੀ ਤੇ ਇੱਥੇ ਸਕੂਟਰੀ ਤੇ ਚੜ੍ਹਨ ਲੱਗ ਡਿੱਗ ਪਿਆ ਤਿਲਕ ਕੇ। ਵੀ ਦੱਸੋ ਵੀ ਐਡਾ ਉੱਚਾ ਪੁਲ ਬਣਾਉਣ ਦੀ ਕੀ ਜ਼ਰੂਰਤ ਪਈ ਸੀ? ਆਹ ਵੇਖੋ ਕਿੰਨੀ ਸੜਕ ਨੀਵੀਂ ਆ ਤੇ ਇੱਧਰ ਵੇਖੋ ਕਿੰਨੀ ਸੜਕ ਨੀਵੀਂ ਆ। ਲੋਕ ਖੱਜਲ ਹੁੰਦੇ ਪਏ ਆ ਵੀ ਰਹਿ ਰੱਬ ਦਾ ਨਾਂ। ਆਹ ਵੇਖੋ ਪਰੜੀ ਤੋਂ ਕਿੰਨਾ ਉੱਚਾ। ਵੀ ਤਾਂ ਵੀ ਕੀ ਭੈਣ ਚੋ ਅੰਬ ਤੋੜਨੇ ਸੀ, ਜਿਹੜੇ ਬੇਰ ਤੋੜਨੇ ਸੀ, ਤਾਂ ਹੱਥ ਪਾ ਕੇ ਵੀ ਜਿਹੜਾ ਤੇ ਇੰਨਾ ਉੱਚਾ ਪੁਲ ਬਣਾ ਦਿੱਤਾ। ਠੇਕੇਦਾਰ ਸਾਹਿਬ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਕੋਈ ਹੱਲ ਕਰੋ ਇਹਦਾ। ਬਹੁਤ ਲੋਕ ਔਖੇ ਹੁੰਦੇ ਆ। ਵੀ ਮਸਾਂ ਰੇਸ ਦੇ ਕੇ ਚੜਾਇਆ ਮੋਟਰਸਾਈਕਲ।